ਇਹ ਤਿੰਨ ਰਸ ਪੇਟ ਰੋਗਾਂ ਦੀ ਕਰਵਾ ਦੇਣਗੇ ਬਸ। ਤੁਸੀਂ ਪਰੇਸ਼ਾਨ ਲੱਗਦੇ ਹੋ। ਤੁਹਾਡੇ ਜਿਹੜੇ ਹੰਝੂ ਹੈਗੇ ਨੇ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਕਲੀਅਰ ਕਰ ਰਹੇ ਨੇ ਕਿ ਤੁਹਾਨੂੰ ਐਲੋਪੈਥੀ ਵਾਲੇ ਮਾਮਲਿਆਂ ਦੇ ਵਿੱਚ ਬੜਾ ਉਲਝਾ ਲਿਆ ਗਿਆ। ਸ਼ੁਰੂਆਤ ਕਿਵੇਂ ਹੋਈ ਸੀ, ਕੀ ਹੋਇਆ ਕੀ ਸੀ ਸ਼ੁਰੂਆਤ 'ਚ?
ਤੇਜ਼ਾਬ ਹੀ ਬਣਨਾ ਸ਼ੁਰੂ ਹੋਇਆ ਇੱਕਦਮ, ਸਾਰੇ ਸਰੀਰ 'ਚ ਜਲਨ ਹੋ ਰਹੀ ਹੈ, ਸਾਰੀ ਲੱਤਾਂ ਦੇ ਵਿੱਚ ਜਲਨ ਹੋ ਰਹੀ ਹੈ, ਨੀਂਦ ਨਹੀਂ ਆਉਂਦੀ ਸਾਰੀ ਰਾਤ, ਉੱਠ ਉੱਠ ਕੇ ਭੱਜਦੀ ਹਾਂ ਫਿਰ ਮੈਂ, ਸਾੜ ਪੈਂਦਾ ਸਾਰੇ ਸਰੀਰ ਦੇ ਵਿੱਚ। ਕਿਸੇ ਤੇ ਵੀ ਹੁਣ ਭਰੋਸਾ ਨਹੀਂ ਰਿਹਾ ਡਾਕਟਰ ਸਾਹਿਬ, ਮੈਂ ਇੰਨੀ ਬੇਵੱਸ ਹਾਂ।
ਲੱਗਦਾ ਕਿ ਮਾਂ ਜੀ ਜਿੰਨੇ ਔਖੇ ਨੇ ਡਾਕਟਰ ਸਾਹਿਬ, ਮੈਂ ਖੁਦ ਇਸ ਵੇਲੇ ਥੋੜਾ ਜਿਹਾ ਭਾਵੁਕ ਹਾਂ ਤੇ ਮਾਂ ਜੀ ਦਾ ਜਿਹੜਾ ਟ੍ਰੀਟਮੈਂਟ ਹੈਗਾ ਮੈਨੂੰ ਲੱਗਦਾ ਕਿ ਛੇਤੀ ਸ਼ੁਰੂ ਕਰਨਾ ਚਾਹੀਦਾ ਆਪਾਂ ਨੂੰ।
ਕੋਈ ਗੱਲ ਨੀ, ਤੁਹਾਨੂੰ ਇੱਕ ਵਾਰੀ 5 ਡ੍ਰੌਪ ਦਿੰਨੇ, 5 ਮਿੰਟ 'ਚ ਹੀ ਫਰਕ ਪੈ ਜਾਣਾ, ਬੇਫਿਕਰ ਹੋ ਜਾਓ ਤੁਸੀਂ।
ਪਹਿਲੀ ਵਾਰ ਤੁਹਾਨੂੰ ਕਿੰਨਾ ਕੁ ਫਰਕ ਪਿਆ ਜਦੋਂ ਤੁਸੀਂ ਇੱਥੇ ਮੈਡੀਸਨ ਲੈ ਕੇ ਜਾ ਰਹੇ ਹੋ ਜਾਂ ਖਾ ਰਹੇ ਹੋ ਜਾਂ ਇਹਨਾਂ ਦੇ ਨੁਸਖੇ ਫਾਰਮੂਲੇ ਜਿਹੜੇ ਲੈ ਰਹੇ ਹੋ?
ਅੱਧਾ ਕੁ ਫਰਕ ਪਿਆ ਅੱਧਾ।
50% ਫਰਕ ਪੈ ਗਿਆ। ਜਿਸ ਦਿਨ ਦੀ ਤੁਸੀਂ ਹੁਣ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦਾ ਸ਼ੁਰੂ ਕੀਤਾ, ਫਰਕ ਲੱਗਿਆ ਹੈ? ਗੋਲੀ ਖਾ ਰਹੇ ਹੋ ਜਾਂ ਛਡਾਤੀ?
ਨਹੀਂ, ਛੱਡਤੀ।
ਹੈ ਜੀ?
ਛੱਡਤੀ।
ਡਾਕਟਰ ਸਾਹਿਬ, ਤੁਸੀਂ ਕਿੰਨਾ ਟਾਈਮ ਮੰਨਦੇ ਹੋ ਚੈਲੰਜਿੰਗ ਕੇਸ ਹੈਗਾ ਸਾਡੇ ਵਾਸਤੇ?
ਹਫ਼ਤੇ 'ਚ ਫਰੂਕੀ ਸਾਹਿਬ ਬਿਲਕੁਲ ਠੀਕ ਹੋ ਜਾਣਗੇ, ਬਿਲਕੁਲ ਬਿਲਕੁਲ।
ਫਰਕ ਪਊਗਾ?
ਪੇਟ ਦੇ ਵਿੱਚ ਇੱਕ ਲੇਅਰ ਹੁੰਦੀ, ਮਿਊਕਸ ਮੈਂਬਰੇਨ ਹੁੰਦੀ ਆ, ਉਹ ਜੇ ਖਰਾਬ ਹੋ ਜਾਵੇ ਫਿਰ ਉਸ ਤੋਂ ਅੱਗੇ ਜਾ ਕੇ ਜਿਹੜਾ ਪੇਟ ਤੋਂ ਪ੍ਰੋਬਲਮ ਆਉਂਦੀ, ਪੇਟ 'ਚ ਜਲਨ ਸ਼ੁਰੂ ਹੋ ਜਾਂਦੀ ਹੈ, ਐਸਿਡ ਬਣਦਾ ਹੈਗਾ, ਤੇ ਉਹ ਜਿਹੜੇ ਬਾਹਰ ਆਪਾਂ ਪੇਸ਼ੈਂਟ ਦੇਖ ਰਹੇ ਸੀ ਉਹਨਾਂ ਨੂੰ ਇਹੀ ਪ੍ਰੋਬਲਮ ਹੈ। ਇਹ ਤਿੰਨੇ ਰਸ ਵਾਕਿਆ ਇਹੀ ਜਿਹਦੇ ਪੇਟ ਦੇ ਰੋਗਾਂ ਦੀ ਕਰਾਉਣਗੇ ਬਸ।
ਹੁਣ ਸਾਨੂੰ ਇਹ ਦੱਸੋ ਵੀ ਬੱਸ ਕਿਵੇਂ ਕਰਾਉਣਗੇ?
ਆ ਲਓ ਜੀ, ਪੈ ਗਿਆ ਜੀ, ਆ ਲਓ ਜੀ,
ਠੀਕ ਹੋ ਗਿਆ ਜੀ, ਠੀਕ ਹੈ।
ਇੱਕ ਚਮਚ ਆ ਲਓ ਫਰੂਕੀ ਸਾਹਿਬ, ਇਹ ਹੋ ਗਿਆ। ਐਸਿਡ ਨੂੰ, ਬਦਹਜਮੀ ਨੂੰ, ਪੇਟ ਦੇ ਰੋਗਾਂ ਨੂੰ ਪਹਿਲੇ ਦਿਨ ਤੋਂ ਮਾਰ ਪਾਉਣਗੇ, ਬਿਲਕੁਲ ਠੀਕ ਕਰਨਗੇ। ਪੇਟ 'ਚ ਦਰਦ ਹੋ ਰਿਹਾ ਵੀ ਕਹਿੰਦੇ ਵੀ ਅਸੀਂ ਦੂਰੇ ਹੋ ਰਹੇ ਹਾਂ ਪੇਟ ਦੇ ਦਰਦ ਨਾਲ, ਇਹਦੀਆਂ 5 ਬੂੰਦਾਂ ਪਾ ਕੇ ਅਜਮਾ ਕੇ ਦੇਖ ਲਓ, 5 ਮਿੰਟ ਦੇ ਵਿੱਚ ਵਿੱਚ ਜਿਹੜਾ ਦਰਦ ਪੇਟ ਦਾ ਖਤਮ ਕਰ ਦੂਗੀ ਇਹ।
ਇੱਕ ਨੂੰ ਸ਼ੂਗਰ ਸੀ, ਇੱਕ ਨੂੰ ਹਾਰਟ ਸੀ, ਤਿੰਨ ਮਰੀਜ਼ ਆਏ।
ਅੱਛਾ,
ਸ਼ੂਗਰ ਵਾਲਾ ਸਹੀ ਹੋਇਆ ਤਾਂ ਫਿਰ ਮੈਂ
ਹਾਰਟ ਵਾਲੇ ਦਾ ਨਹੀਂ ਪਤਾ
ਹਾਰਟ ਵਾਲਾ ਵੀ ਠੀਕ ਆ, ਤਿੰਨੇ ਤਿੰਨੇ ਠੀਕ ਹੋਏ ਨੇ।
ਕਿੰਨੇ ਕੁ ਪੁਰਾਣੇ ਰੋਗ ਨੂੰ ਤੁਸੀਂ ਸਾਂਭ ਲੈਂਦੇ ਹੋ?
ਪੇਟ ਦੇ ਰੋਗ ਤਾਂ ਫਰੂਕੀ ਸਾਹਿਬ ਭਾਵੇਂ 10-10 ਸਾਲ ਪੁਰਾਣੇ ਹੋਣ।
ਜਿਨ੍ਹਾਂ ਕੋਲੇ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਹੁੰਦਾ ਜਾਂ ਟਾਈਮ ਨਹੀਂ ਲੱਗਦਾ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਕੇ ਦਿੰਦੇ?
ਸਟੋਮਾਫਿਟ ਜੇ ਨਾਮ ਦੀ ਕਿੱਟ ਹੈਗੀ ਆ, ਇਹ ਚਾਰਾਂ ਚੋਂ ਜਿਹੜੇ 20-20 ਡ੍ਰੌਪ 10-10 ਮਿੰਟ ਦੇ ਫਰਕ ਨਾਲ ਲੈਣੇ ਹੈਗੇ ਆ।
ਇਹ ਤਿੰਨ ਰਸ ਪੇਟ ਰੋਗਾਂ ਦੀ ਕਰਵਾ ਦੇਣਗੇ ਬਸ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ health ਕੇਅਰ ਮੋਗਾ, ਜਿੱਥੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਤੁਹਾਨੂੰ ਨੁਸਖਾ ਫਾਰਮੂਲਾ ਬੜਾ ਜ਼ਬਰਦਸਤ, ਖਾਸ ਕਰਕੇ ਜਿਨ੍ਹਾਂ ਦੇ ਪੇਟ ਦੇ ਰੋਗ ਹੈਗੇ ਨੇ ਉਹਨਾਂ ਵਾਸਤੇ ਦੇਣ ਲੱਗੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਹੜੇ ਰਸ ਹੈਗੇ ਨੇ, ਕਿਸ ਵੇਲੇ ਇਨਟੇਕ ਕਰਨਾ, ਕਿਹੜੇ ਕਿਹੜੇ ਰੋਗਾਂ ਦੇ ਵਿੱਚ, ਪੇਟ ਦਿਆਂ ਦੇ ਵਿੱਚ ਇਹ ਬਿਹਤਰੀਨ ਰਿਜ਼ਲਟ ਇਹਨਾਂ ਨੇ ਲਏ ਹੋਏ ਨੇ, ਸਾਰੀ ਗੱਲਬਾਤ ਅਸੀਂ ਅੱਜ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ Haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਪੇਟ ਰੋਗਾਂ ਦੀ ਅੱਜ ਗੱਲ ਕਰਨ ਵਾਲੇ ਹੋ।
ਇਹ ਰਸ ਵੀ ਅਸੀਂ ਤੁਹਾਨੂੰ ਦੱਸਾਂਗੇ ਕਿਸ ਚੀਜ਼ ਦੇ ਰਸ ਹੈਗੇ ਨੇ। ਤਿੰਨ ਤਰ੍ਹਾਂ ਦੇ ਤੁਸੀਂ ਰਸ ਇੱਥੇ ਰੱਖੇ ਨੇ। ਸਾਨੂੰ ਸਭ ਤੋਂ ਪਹਿਲਾਂ ਸਟਾਰਟਿੰਗ ਸਾਨੂੰ ਇਹੀ ਦੱਸ ਦਿਓ ਵੀ ਜਿਹੜੇ ਅਗਰ ਕਿਸੇ ਸ਼ਖਸ ਨੂੰ ਪੇਟ ਦੇ ਰੋਗ ਦੀ ਬਿਮਾਰੀ ਲੱਗਣ ਵਾਲੀ ਹੈ ਜਾਂ ਲੱਗੀ ਹੋਈ ਹੈ, ਉਹ ਜਿਵੇਂ ਕਹਿੰਦੇ ਨੇ ਵੀ ਇਸ ਤਰ੍ਹਾਂ ਸਾਡਾ ਪੇਟ ਦਰਦ ਹੋਇਆ ਜੀ, ਅਸੀਂ ਗੋਲੀ ਖਾ ਲਈ, ਫੇਰ ਪੇਟ ਦਰਦ ਹੋਇਆ, ਫੇਰ ਅਸੀਂ ਗੋਲੀ ਖਾ ਲਈ, ਕਦੇ ਕੁਝ ਖਾ ਲਿਆ, ਕਦੇ ਕੁਝ ਖਾ ਲਿਆ, ਗੈਸ ਬਣੀ ਤਾਂ ਗੋਲੀ ਖਾ ਲਈ, ਹਲਕੀ ਫੁਲਕੀ। ਲੇਕਿਨ ਸ਼ੁਰੂਆਤ ਦੇ ਵਿੱਚ ਕਿਹੜੇ ਲੱਛਣ ਹੈਗੇ ਨੇ ਜਾਂ ਪੇਟ ਕੋਈ ਸੰਕੇਤ ਦਿੰਦਾ?
ਬਿਲਕੁਲ ਦਿੰਦਾ ਫਰੂਕੀ ਸਾਹਿਬ, ਪੇਟ ਦੇ ਰੋਗ ਸੰਕੇਤ ਦਿੰਦੇ ਹੈਗੇ ਆ। ਸੰਕੇਤ ਤੋਂ ਆਪਾਂ ਦੱਸ ਦਿੰਦੇ ਜਾਂ ਕਿਸੇ ਨੂੰ ਕਬਜ਼ ਹੋ ਜਾਣੀ ਆ ਜਾਂ ਕਿਸੇ ਨੂੰ ਲੂਜ ਮੋਸ਼ਨ ਹੋ ਜਾਣੇ ਆ।
ਲਗਾਤਾਰ ਰਹਿਣੇ।
ਹਾਂਜੀ, ਕਿਸੇ ਨੂੰ ਲੂਜ ਮੋਸ਼ਨ ਹੀ ਲੱਗੇ ਰਹਿੰਦੇ ਆ ਜਾਂ ਕਿਸੇ ਨੂੰ ਕਬਜ਼ ਰਹਿਣੀ ਆ, ਜੇ ਸਾਰਾ ਦਿਨ ਜਿੱਦਾਂ ਸੁੱਤੇ ਰਹਿਣਾ, ਉੱਠਿਆ ਨਹੀਂ ਜਾਣਾ, ਰੋਟੀ ਖਾਣ ਤੋਂ ਬਾਅਦ ਫੇਰ ਭੁੱਖ ਲੱਗੀ ਜਾਣੀ। ਕਈ ਹੁਣ ਪੇਸ਼ੈਂਟ ਇੱਦਾਂ ਦੇ ਵੀ ਕੁਛ ਹੈਗੇ ਨੇ ਜਿਨ੍ਹਾਂ ਨੂੰ ਵਾਰ-ਵਾਰ ਭੁੱਖ ਲੱਗੀ ਜਾਂਦੀ ਹੈ। ਕਿਸੇ ਨੂੰ ਪੇਸ਼ੈਂਟ ਇੱਦਾਂ ਦੇ ਕੋਈ ਭੁੱਖ ਲੱਗਦੀ ਨਹੀਂ ਹੈਗੀ, ਵਜਨ ਲਗਾਤਾਰ ਘਟੀ ਜਾਣਾ, ਪੇਟ ਦਾ ਫੁੱਲਣਾ ਅਤੇ ਪੇਟ ਦੇ ਵਿੱਚ ਗੈਸ ਬਣਨੀ ਆ, ਅਤੇ ਜਾਂ ਜਦੋਂ ਗੈਸ ਪਾਸ ਕਰਦੇ ਆ ਫਿਰ ਬਹੁਤ ਗੰਦੀ ਗੈਸ ਪਾਸ ਕਰਨੀ ਆ। ਇਹ ਸਾਰੇ ਜਿਹੜੇ ਪੇਟ ਖਰਾਬ ਵੱਲ ਸੰਕੇਤ ਦਿੰਦੇ ਆ ਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਮਤਲਬ ਪੇਟ ਨੂੰ ਅਸੀਂ ਕਹਿੰਦੇ ਹਾਂ ਵੀ ਸਾਡਾ ਮਿਕਸਚਰ ਹੈ ਸਾਰਾ, ਤੇ ਜਦੋਂ ਪੇਟ ਖਰਾਬ ਹੋ ਜਾਂਦਾ, ਹੋਰ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਦੱਸੀਆਂ ਨੇ ਬਹੁਤ ਸਾਰੀਆਂ ਸ਼ੁਰੂ ਹੋ ਜਾਂਦੀਆਂ, ਹੋਰ ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਨੇ ਜੇਕਰ ਲਗਾਤਾਰ ਕਿਸੇ ਦਾ ਪੇਟ, ਜਿਹੜੀ ਚੀਜ਼ ਤੁਸੀਂ 7-8 ਚੀਜ਼ਾਂ ਗਿਣਾਈਆਂ ਨੇ ਉਹ ਲਗਾਤਾਰ ਹੀ ਹੁੰਦੀਆਂ ਨੇ?
ਕਾਫੀ ਸਾਰੀਆਂ ਪ੍ਰੋਬਲਮਾਂ ਜੇ ਪੇਟ ਨੂੰ ਨਜ਼ਰਅੰਦਾਜ਼ ਫਰੂਕੀ ਸਾਹਿਬ ਕਰ ਦਿੱਤਾ ਜਾਵੇ ਤਾਂ ਫਿਰ ਕਾਫੀ ਸਾਰੀ ਪ੍ਰੋਬਲਮ ਜਿਹੜੀ ਆ ਜਾਂਦੀ ਹੈ, ਜਿੱਦਾਂ ਛਾਤੀ ਵਿੱਚ ਫਿਰ ਜਲਨ ਹੋਣੀ ਆ, ਬਦਹਜਮੀ, IBS ਜਿਹਨੂੰ ਕਹਿੰਦੇ ਆ, ਇਰੀਟੇਬਲ ਬੋਲ ਸਿੰਡਰੋਮ ਜਿਹਨੂੰ ਕਹਿ ਦਿੰਦੇ ਆ, ਵੀ ਵਾਰ-ਵਾਰ ਜਿੱਦਾਂ ਖਾਣਾ ਖਾਧਾ ਨਾਲ ਦੀ ਨਾਲ ਟੋਇਲਟ ਜਾਣਾ, ਇਹ ਵੀ ਇੱਕ ਰੋਗ ਹੈਗਾ ਪੇਟ ਦਾ। ਕਬਜ਼, ਇਹਨਾਂ ਵਿੱਚੋਂ ਕੁਛ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਆਪਣੇ ਆਪ ਠੀਕ ਹੋ ਜਾਂਦੀਆਂ, ਪਰ ਕੁਛ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੈਗੀਆਂ ਪੇਟ ਦੀਆਂ ਜਿਹੜੀਆਂ ਫਰੂਕੀ ਸਾਲਾਂ ਬੱਧੀ ਚੱਲਦੀਆਂ ਰਹਿੰਦੀਆਂ, ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ।
ਠੀਕ ਹੈ,
ਸਭ ਤੋਂ ਪਹਿਲਾਂ ਆਪਾਂ ਗੈਸ ਦੀ ਗੱਲ ਕਰੀਏ ਤਾਂ ਸਾਡੇ ਸਰੀਰ ਦੇ ਵਿੱਚ ਦੋ ਤਰੀਕੇ ਦੀ ਗੈਸ ਬਣਦੀ ਹੈ।
ਠੀਕ ਹੈ,
ਪਹਿਲਾਂ ਤਾਂ ਆਪਾਂ ਜਦੋਂ ਖਾਣਾ ਖਾ ਲੈਂਦੇ ਹਾਂ ਉਹ ਹਜ਼ਮ ਨਹੀਂ ਹੁੰਦਾ, ਉਹਦੇ ਨਾਲ ਗੈਸ ਬਣਦੀ ਹੈ। ਪਰ ਜਦ ਆਪਾਂ ਸਰੀਰ ਦੇ ਅੰਦਰ ਖਾਣਾ ਖਾਂਦਿਆਂ ਖਾਂਦਿਆਂ ਕਾਫੀ ਸਾਰੀ ਹਵਾ ਦਾ ਵੀ ਇਨਟੇਕ ਕਰਦੇ ਹਾਂ, ਉਹਦੇ ਨਾਲ ਵੀ ਗੈਸ ਬਣਦੀ ਹੈ। ਦੂਸਰਾ, ਜਦੋਂ ਆਪਾਂ ਖਾਣਾ ਖਾ ਲੈਂਦੇ ਉਹਨੂੰ ਹਜ਼ਮ ਕਰਨ ਵਾਸਤੇ ਪ੍ਰੋਸੈਸ ਚੱਲਦਾ, ਫਿਰ ਵੀ ਪੇਟ ਦੇ ਵਿੱਚ ਜਿਹੜਾ ਖਾਣਾ ਹਜ਼ਮ ਨਹੀਂ ਹੁੰਦਾ ਤੇ ਉਹਦੇ ਨਾਲ ਵੀ ਗੈਸ ਬਣਦੀ ਹੈਗੀ ਆ।
ਠੀਕ ਹੈ,
ਕੁਛ ਹੁਣ ਇੱਦਾਂ ਦੇ ਲੋਕ ਵੀ ਹੈਗੇ ਆ, ਉਹ ਕਹਿਣਗੇ ਪੇਟ 'ਚ ਹੁਣ ਖਾਣਾ ਖਾਧਾ ਹਜ਼ਮ ਨਹੀਂ ਹੋਇਆ, ਕੋਲਡ ਡਰਿੰਕ ਪੀ ਲੈਂਦੇ ਆ।
ਠੀਕ ਹੈ,
ਅਤੇ ਕੋਲਡ ਡਰਿੰਕ ਪੀਣਾ ਫਰੂਕੀ ਸਾਹਿਬ ਬਹੁਤ ਘਾਤਕ ਹੈਗਾ, ਉਹ ਤਾਂ ਫਿਰ ਬਹੁਤ ਉਹਦੇ ਨਾਲ ਗੈਸ ਐਸਿਡਿਟੀ ਦੀ ਸਮੱਸਿਆ ਹੋਰ ਵੱਧ ਜਾਂਦੀ ਹੈ।
ਹੋਰ ਵੱਧ ਜਾਂਦੀ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਹ ਗੈਸ ਮਤਲਬ ਇਹ ਹੈ, ਮਤਲਬ ਤੁਸੀਂ ਜੜੋਂ ਖਤਮ ਕਰ ਸਕਦੇ ਹੋ? ਗੈਸ ਹੋ ਜਾਵੇ, ਤੇਜ਼ਾਬ ਹੋ ਜਾਵੇ, ਇਹ ਜੜੋਂ ਖਤਮ ਹੋ ਸਕਦੀਆਂ ਨੇ?
ਨਹੀਂ ਨਹੀਂ ਫਰੂਕੀ ਸਾਹਿਬ, ਦੁਨੀਆ ਦਾ ਕੋਈ ਵੀ ਡਾਕਟਰ ਗੈਸ ਤੇਜ਼ਾਬ ਨੂੰ ਜੜੋਂ ਖਤਮ ਨਹੀਂ ਕਰ ਸਕਦਾ।
ਖਤਮ ਨਹੀਂ ਕਰ ਸਕਦੇ?
ਨਹੀਂ ਨਹੀਂ, ਬਿਲਕੁਲ ਨਹੀਂ ਕਰ ਸਕਦਾ। ਇਹ ਤਾਂ ਗਲਤ ਗੱਲ ਹੈਗੀ ਵੀ ਜੇ ਗੈਸ ਤੇਜ਼ਾਬ ਨੂੰ ਪੇਟ ਦੇ ਵਿੱਚੋਂ ਬਿਲਕੁਲ ਖਤਮ ਕਰ ਦਿੱਤਾ ਜਾਊਗਾ। ਹਾਂਜੀ ਹਾਂਜੀ।
ਅੱਛਾ, ਤੇ ਫਿਰ ਉਹ ਕੀ ਹੋਊਗਾ ਜੀ?
ਫਰੂਕੀ ਸਾਹਿਬ, ਇਹਨੂੰ ਬੈਲੈਂਸ ਕਰਨਾ ਹੁੰਦਾ। ਗੈਸ ਤੇਜ਼ਾਬ ਦੀ ਆਪਣੇ ਸਰੀਰ ਨੂੰ ਲੋੜ ਹੈਗੀ, ਅੰਦਰ ਜਿਹੜਾ ਆਪਣੇ ਐਸਿਡ ਹੈਗਾ ਉਹਨੂੰ ਰੋਟੀ ਗਾਲਣ ਨੂੰ ਹਜ਼ਮ ਕਰਨ ਦੇ ਵਿੱਚ ਵੀ ਆਪਣੀ ਮਦਦ ਕਰਦਾ ਹੈਗਾ।
ਗੈਸ ਵੀ ਜ਼ਰੂਰੀ ਹੈਗੀ ਅੰਦਰ, ਪਰ ਇਹ ਲੋੜ ਤੋਂ ਵਧੀ ਹੋਈ ਗੈਸ ਤੇਜ਼ਾਬ ਨੂੰ ਆਪਾਂ ਬੈਲੈਂਸ ਕਰਨਾ ਹੁੰਦਾ।
ਅੱਛਾ, ਮਤਲਬ ਲੋੜ ਤੋਂ ਜ਼ਿਆਦਾ ਵਧੀ ਗੈਸ, ਲੋੜ ਤੋਂ ਜ਼ਿਆਦਾ ਵਧਿਆ ਤੁਹਾਡੇ ਅੰਦਰ ਐਸਿਡ ਜਾਂ ਤੇਜ਼ਾਬ, ਉਹ ਸਰੀਰ ਨੂੰ ਮਾਰ ਕਰਦਾ। ਕੀ ਮਾਰ ਕਰਦਾ ਜੀ?
ਜਦੋਂ ਵੱਧਦਾ ਫਰੂਕੀ ਸਾਹਿਬ, ਜਿੱਦਾਂ ਛਾਤੀ 'ਤੇ ਜਲਨ ਹੁੰਦੀ ਹੈ, ਪੇਟ 'ਚ ਦਰਦ ਵੀ ਸ਼ੁਰੂ ਹੋ ਜਾਂਦੀ ਹੈ, ਪੇਟ 'ਚ ਸਾੜ ਪੈਂਦਾ ਹੈਗਾ। ਨੌਨ ਵੈਜ ਖਾਣ ਨਾਲ ਹੋਰ ਜ਼ਿਆਦਾ ਵੱਧ ਜਾਂਦਾ, ਜਿਵੇਂ ਸਿੰਪਲ ਰੋਟੀ ਵੀ ਖਾਂਦੇ ਉਹਦਾ ਵੀ ਗੈਸ ਤੇਜ਼ਾਬ ਬਣਨਾ ਸ਼ੁਰੂ, ਉਹਦੇ ਨਾਲ ਫਿਰ ਐਸਿਡ ਦੀ ਮਾਤਰਾ ਜੋ ਫਰੂਕੀ ਸਾਹਿਬ ਵੱਧਦੀ ਹੈ, ਉਹਦੇ ਕਾਰਨ ਪ੍ਰੋਬਲਮ ਆਉਂਦੀ ਹੈ।
ਫਿਰ ਉਹਦੇ ਘਰ ਪ੍ਰੋਬਲਮ ਕੀ ਆਉਂਦੀ? ਤੁਸੀਂ ਉਹ ਦੱਸ ਰਹੇ ਸੀ ਵੀ ਸਾਡੀ ਇੱਕ ਭੈਣ ਹੈਗੀ, ਤੁਸੀਂ ਉਹਨੂੰ ਸਮਝਾ ਰਹੇ ਸੀ, ਉਹ ਕਿਹੜੀ ਉਦਾਹਰਨ ਦੱਸੀ ਸੀ ਤੁਸੀਂ ਕੰਧ ਵਾਲੀ? ਉਹ ਕੰਧ ਕਿਹੜੀ ਬਣੀ ਹੋਈ ਹੈ ਜੀ ਕੁਦਰਤ ਨੇ? ਕਿਹੜੀ ਕੰਧ ਸਾਡੇ ਪੇਟ ਦੇ ਅੰਦਰ ਬਣਾਈ ਹੋਈ ਹੈ?
ਹਾਂਜੀ ਫਰੂਕੀ ਸਾਹਿਬ, ਉਹ ਜਿੱਦਾਂ ਹੁਣ ਪੇਟ ਦੇ ਵਿੱਚ ਦਰਸ਼ਕਾਂ ਨੂੰ ਸਮਝਾ ਦਿੰਦੇ ਆਪਾਂ ਸਾਰੀ ਗੱਲ ਡੀਪਲੀ ਵੀ ਜੇ ਐਸਿਡ ਦੀ ਮਾਤਰਾ ਵੱਧ ਗਈ ਆਪਣੇ ਪੇਟ ਦੇ ਵਿੱਚ, ਤੇ ਆਪਣੇ ਪੇਟ ਦੇ ਵਿੱਚ ਇੱਕ ਲੇਅਰ ਹੁੰਦੀ, ਮਿਊਕਸ ਮੈਂਬਰੇਨ ਹੁੰਦੀ ਆ, ਉਹ ਜੇ ਖਰਾਬ ਹੋ ਜਾਵੇ ਫਿਰ ਉਸ ਤੋਂ ਅੱਗੇ ਜਾ ਕੇ ਜਿਹੜਾ ਪੇਟ ਤੋਂ ਪ੍ਰੋਬਲਮ ਆਉਂਦੀ, ਪੇਟ 'ਚ ਜਲਨ ਸ਼ੁਰੂ ਹੋ ਜਾਂਦੀ ਹੈ, ਐਸਿਡ ਬਣਦਾ ਹੈਗਾ, ਤੇ ਉਹ ਜਿਹੜੇ ਬਾਹਰ ਆਪਾਂ ਪੇਸ਼ੈਂਟ ਦੇਖ ਰਹੇ ਸੀ ਉਹਨਾਂ ਨੂੰ ਇਹੀ ਪ੍ਰੋਬਲਮ ਆ।
ਜੀ ਜੀ ਜੀ।
ਹਾਂਜੀ,
ਅੱਛਾ, ਇਹ ਦੱਸੋ ਵੀ ਆਮ ਭਾਸ਼ਾ 'ਚ ਸਾਨੂੰ ਕਿਵੇਂ ਸਮਝਾਓਗੇ ਤੁਸੀਂ ਵੀ ਜਿਹੜੀ ਇਹ ਮੈਮਰੇਨ, ਸਾਨੂੰ ਤਾਂ ਹੁਣ ਸਮਝ ਨਹੀਂ ਲੱਗਦੀ ਜੀ ਇਹ ਮੈਮਰੇਨਸ ਕੀ ਹੁੰਦੀ ਹੈ, ਮਿਊਕਸ ਕੀ ਹੁੰਦਾ?
ਮਿਊਕਸ ਮੈਂਬਰ ਅੰਦਰ ਇੱਕ ਲੇਅਰ ਹੁੰਦੀ ਹੈ, ਜਦੋਂ ਜ਼ਿਆਦਾ ਐਸਿਡ ਬਣਦਾ ਆਪਾਂ ਉਹਨੂੰ ਨਜ਼ਰਅੰਦਾਜ਼ ਕਰਦੇ ਹਾਂ, ਉਹ ਲੇਅਰ ਖਰਾਬ ਹੋ ਜਾਂਦੀ ਹੈ, ਉਹ 'ਚ ਸੁਰਾਖ ਹੋ ਜਾਂਦੇ ਆ ਤੇ ਉਹ ਐਸਿਡ ਉਹਨੂੰ ਗਾਲ ਦਿੰਦਾ ਹੈਗਾ।
ਅੱਛਾ,
ਉਹ ਉਸ ਤੋਂ ਅੱਗੇ ਜਦੋਂ ਫਿਰ ਪੇਟ ਦੇ ਵਿੱਚ ਗੈਸ ਲੱਗਦੀ ਹੈ, ਉਹ ਤੇ ਆਪਾਂ ਨੂੰ ਐਸਿਡ ਬਣਦਾ, ਪੇਟ ਦਰਦ ਹੁੰਦਾ, ਤੇ ਜੇ ਉਹਨੂੰ ਨਾ ਸਾਂਭਿਆ ਜਾਵੇ ਮੌਕੇ ਤੇ, ਤੇ ਫਰੂਕੀ ਸਾਹਿਬ ਉਹ ਅਲਸਰ ਵੀ ਬਣ ਜਾਂਦਾ।
ਮਤਲਬ ਉਹ ਅਸੀਂ ਪਲਾਸਟਰ ਕਹਿੰਦੇ, ਜਿਵੇਂ ਕੰਧ ਤੇ ਅਸੀਂ ਪਲਾਸਟਰ ਕਰ ਦਿੰਦੇ ਹਾਂ।
ਬਿਲਕੁਲ ਜੀ ਬਿਲਕੁਲ, ਅੰਦਰਲੇ ਪਾਸੇ ਉਹ ਪਲਸਤਰ, ਉਹ ਲੇਅਰ ਹੀ ਆ ਜਿਹੜੀ ਆਪਣੇ ਪੇਟ ਦੇ ਅੰਦਰ, ਜਿਹੜੇ ਪੇਟ ਨੂੰ ਵੀ ਬਚਾਉਂਦੀ ਹੈ, ਨਹੀਂ ਤੇ ਇੱਦਾਂ ਤਾਂ ਆਪਣਾ ਜਿਹੜਾ ਅੰਦਰ ਮਾਸ ਵੀ ਗਲ ਜਾਵੇ ਸਾਰਾ। ਤੇ ਉਹਦੇ ਵਿੱਚ ਫਿਰ ਪੇਟ ਜਦੋਂ ਖਰਾਬ ਹੋ ਜਾਂਦੀ, ਪੇਟ 'ਚ ਫਿਰ ਜ਼ਖਮ ਵੀ ਹੋ ਜਾਂਦੇ ਆ, ਸੁਰਾਖ ਵੀ ਬਣਦੇ ਹੈਗੇ ਆ।
ਠੀਕ ਹੈ।
ਮਤਲਬ ਹਜ਼ਮੀ ਦੀ ਜੇ ਗੱਲ ਕਰੀਏ ਤੇ ਖਾਣਾ ਖਾ ਕੇ ਫਿਰ ਹਜ਼ਮ ਨਹੀਂ ਹੁੰਦਾ, ਉਹ ਇਹੀ ਵਜ੍ਹਾ ਹੁੰਦੀ ਹੈ ਸਾਰੀ, ਮਿਊਕਸ ਮੈਂਬਰਨ ਜਿਹੜੀ ਹੈਗੀ ਉਹ ਡੈਮੇਜ ਹੋ ਜਾਂਦੀ ਹੈ।
ਉਹਦੇ ਨਾਲ ਜੇ ਮਿਊਕਸ ਮੈਮਰੀ ਡੈਮੇਜ ਹੋ ਜੇ ਤੇ ਫਿਰ ਉਹਦੇ ਨਾਲ ਕੀ ਹੁੰਦਾ ਜੀ?
ਫਿਰ ਗੈਸ, ਐਸਿਡਿਟੀ, ਖੱਟੇ ਡਕਾਰ, ਉਲਟੀ ਵਰਗੀਆਂ ਸਮੱਸਿਆਵਾਂ ਆਉਂਦੀਆਂ ਪੇਟ ਵਿੱਚ। ਜਿੱਦਾਂ ਇਸ ਤੋਂ ਅੱਗੇ ਫਿਰ ਇੱਕ ਹੋਰ ਸਮੱਸਿਆ ਹੈ ਜਿਹਨੂੰ IBS ਕਹਿ ਦਿੰਦੇ ਆ। ਹੁਣ IBS ਤੇ ਤੁਸੀਂ ਪੁੱਛੋਗੇ ਇਹ ਕੀ ਹੁੰਦੀ ਹੈ? IBS ਦਾ ਮਤਲਬ ਇਹ ਹੁੰਦਾ ਵੀ ਜਿੱਦਾਂ ਆਪਾਂ ਖਾਣਾ ਖਾਧਾ, ਨਾਲ ਦੀ ਨਾਲ ਟੋਇਲਟ ਚਲੇ ਗਏ, ਅਣਪਚਿਆ ਖਾਣਾ ਬਾਹਰ ਚਲੇ ਜਾਂਦਾ ਹੈਗਾ। ਉਹ ਵੀ ਕਾਫੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ ਜੀ, ਉਹ ਵੀ ਪੇਟ ਦੀ ਸਮੱਸਿਆ ਗਿਣੀ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਬਹੁਤ ਲੋਕਾਂ ਦਾ ਨਾ ਜੀ ਪੇਟ, ਉਹ ਕਹਿੰਦੇ ਜੀ ਅਸੀਂ ਰੋਟੀ ਇੱਕ ਖਾਧੀ ਹੈ, ਸਾਡਾ ਪੇਟ ਹੈ ਉਹ ਫੁੱਟਬਾਲ ਵਾਂਗੂ ਫੁੱਲ ਗਿਆ, ਗੇਂਦ ਵਾਂਗੂ ਫੁੱਲ ਗਿਆ, ਅਫਾਰਾ ਆ ਗਿਆ, ਵੀ ਮਤਲਬ ਇੱਕ ਰੋਟੀ ਖਾਧੀ ਤੇ ਕਹਿੰਦੇ ਨੇ ਵੀ ਸਾਨੂੰ ਪਤਾ ਨਹੀਂ ਕੀ ਹੋ ਜਾਂਦਾ।
ਹਾਂਜੀ, ਉਹ ਫਿਰ ਪੇਟ ਅੰਦਰ ਫਰੂਕੀ ਸਾਹਿਬ ਗੈਸ ਹੀ ਆ। ਜਿੱਦਾਂ ਹੁਣ ਇੱਕ ਕੁਛ ਪੇਸ਼ੈਂਟ ਇਦਾਂ ਦੇ ਵੀ ਹੈਗੇ ਫਰੂਕੀ ਸਾਹਿਬ, ਕਹਿੰਦੇ ਭੁੱਖ ਬਹੁਤ ਲੱਗਦੀ ਹੈ, ਪਰ ਜਦੋਂ ਅਸੀਂ ਇੱਕ ਪ੍ਰਸ਼ਾਦਾ ਛਕ ਲੈਂਦੇ ਉਸ ਤੋਂ ਅੱਗੇ ਸਾਡਾ ਮਨ ਹੀ ਨਹੀਂ ਕਰਦਾ ਖਾਣ ਨੂੰ, ਸਾਡਾ ਪੇਟ ਹੀ ਇੰਨਾ ਫੁੱਲ ਜਾਂਦਾ, ਉਹਦੀ ਗੈਸ ਬਣ ਕੇ ਉੱਪਰ ਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ, ਹਾਂ ਹਾਂ, ਐਂ ਹੁੰਦਾ, ਐਂ ਹੁੰਦਾ।
ਹਾਂਜੀ, ਉਹ ਲੀਵਰ 'ਚ ਵੀ ਗਰਮੀ ਹੁੰਦੀ ਹੈ, ਕਿਉਂਕਿ ਲੀਵਰ 'ਚ ਤਾਂ ਅੱਗੇ ਗਰਮੀ, ਜਦੋਂ ਆਪਾਂ ਖਾਣਾ ਖਾਧਾ ਨਾਲ ਦੀ ਨਾਲ ਉਹਦਾ ਐਸਿਡ ਬਣ ਗਿਆ, ਤੇਜ਼ਾਬ ਬਣ ਗਿਆ, ਉੱਪਰ ਨੂੰ ਆ ਗਿਆ। ਫਿਰ ਜਿਹੜਾ ਪੇਸ਼ੈਂਟ ਜਾਂ ਕੁਝ ਲੋਕ ਹੈਗੇ ਜਿਹੜੇ ਖਾਂਦੇ ਖਾਂਦੇ ਰੋਟੀ ਛੱਡ ਦਿੰਦੇ, ਆਪਾਂ ਦੇਖਿਆ ਨਾ ਥਾਲੀ ਦੇ ਵਿੱਚ ਰੋਟੀ ਛੱਡ ਦਿੰਦੇ, ਕਹਿੰਦੇ ਹੋਰ ਰੋਟੀ ਨਹੀਂ, ਕਹਿੰਦੇ ਆ ਵੀ ਲੈ ਜਾਓ ਬਸ ਜੀ।
ਹਾਂਜੀ, ਨਹੀਂ, ਉਹਨਾਂ ਨੂੰ ਭੁੱਖ ਤਾਂ ਹੁੰਦੀ ਹੈ, ਪਰ ਉਹ ਰੋਟੀ ਖਾਂਦੇ ਖਾਂਦੇ ਕਹਿੰਦੇ ਯਾਰ ਪਤਾ ਇੱਕਦਮ ਮੇਰਾ ਪੇਟ ਫੁੱਲ ਹੋ ਗਿਆ। ਅੱਛਾ, ਫਿਰ ਇਹਦਾ ਹੱਲ ਕੀ ਹੈ?
ਹਾਂਜੀ,
ਹੁਣ ਆਪਾਂ ਹੱਲ ਵੱਲ ਤੁਰੀਏ। ਇਹ ਕਿਸ ਚੀਜ਼ ਦੀਆਂ ਇਹ ਜਿਹੜੇ ਅਸੀਂ ਕਹਿ ਲਈਏ ਰਸ ਹੈਗੇ ਨੇ, ਔਰ ਇਹ ਰਸ ਕਿਸ ਕਿਸ ਪੇਟ ਦੀ ਬਿਮਾਰੀ ਦੇ ਵਿੱਚ ਦਿੱਕਤ ਪਰੇਸ਼ਾਨੀ ਹੈਗੀ ਹੈ ਜਿਹੜੀ ਉਹ ਘੱਟ ਕਰ ਸਕਦੇ ਨੇ?
ਬਿਲਕੁਲ ਬਿਲਕੁਲ, ਆਪਾਂ ਤਿੰਨ ਰਸ ਜਿਹੜੇ ਹੈਗੇ ਆ ਦਰਸ਼ਕਾਂ ਨੂੰ ਦੱਸਾਂਗੇ ਕਾਹਦੇ ਕਾਹਦੇ ਰਸ ਹੈਗੇ ਆ।
ਜੀ,
ਇਹ ਪੇਟ ਦੇ ਰੋਗਾਂ ਦੀ ਵਾਕਿਆ ਹੀ ਕਰਾਉਣਗੇ ਬਸ ਤਿੰਨੇ ਰਸ ਜਿਹੜੇ ਆ। ਲਓ ਜੀ, ਆਹ ਇਹ ਤਿੰਨੇ ਰਸ ਆਪਾਂ ਦਿਖਾ ਦਿੰਦੇ ਦਰਸ਼ਕਾਂ ਦੇ ਸਾਹਮਣੇ, ਸਾਬਤ ਚੀਜ਼ਾਂ ਹੀ ਦਿਖਾ ਦਿੰਦੇ ਆਪਾਂ ਜਿਹੜੀਆਂ।
ਇਹ ਕਿਹੜੇ ਰਸ ਨੇ ਜੀ?
ਆਹ ਦੇਖੋ ਜੀ, ਆਹ ਪੁਦੀਨੇ ਦਾ ਰਸ ਆ ਜੀ, ਇਹਦੇ ਸਾਹਮਣੇ ਹੈਗਾ ਜੀ।
ਠੀਕ ਹੈ, ਨਿੰਬੂ ਰਸ ਆ ਗਿਆ।
ਆਹ ਦੇਖੋ, ਆਹ ਨਿੰਬੂ ਦਾ ਰਸ ਹੈਗਾ ਜੀ, ਠੀਕ ਹੈ ਜੀ।
ਠੀਕ ਹੈ,
ਆਹ ਫਰੂਕੀ ਸਾਹਿਬ ਅਦਰਕ ਦਾ ਰਸ ਹੈਗਾ। ਇਹ ਤਿੰਨੇ ਰਸ ਵਾਕਿਆ ਹੀ ਜਿਹਦੇ ਪੇਟ ਦੇ ਰੋਗਾਂ ਦੀ ਕਰਾਉਣਗੇ ਬਸ।
ਠੀਕ ਹੈ। ਅੱਛਾ, ਹੁਣ ਸਾਨੂੰ ਇਹ ਦੱਸੋ ਵੀ ਬੱਸ ਕਿਵੇਂ ਕਰਾਉਣਗੇ?
ਇਹ ਫਰੂਕੀ ਸਾਹਿਬ ਜਿੱਦਾਂ ਹੁਣ ਆਪਾਂ ਰਸ ਕੱਢੇ ਹੋਏ ਨਤੀਜਾਂ ਦੇ ਆ, ਤੇ ਇਹ ਇਸ ਤਰ੍ਹਾਂ ਨਾ ਇੰਨਾ ਕੁ ਕੋਸਾ ਪਾਣੀ ਲੈਣਾ ਹੈਗਾ, ਕੋਸਾ ਪਾਣੀ ਲੈ ਲੈਣਾ।
ਕੋਸਾ ਪਾਣੀ, ਇਹ ਕੋਸਾ ਹੈ ਜੀ। ਠੀਕ ਹੈ,
ਇਹਦੇ ਵਿੱਚ ਆਪਾਂ ਦੇਖੋ ਤੁਸੀਂ ਇੱਕ ਚਮਚ ਪਾ ਲੈਣਾ ਹੈਗਾ ਪੁਦੀਨੇ ਦਾ ਰਸ।
ਇੱਕ ਚਮਚਾ ਪਾ ਲਿਆ।
ਆ ਲਓ ਜੀ, ਪੈ ਗਿਆ ਜੀ।
ਠੀਕ ਹੋ ਗਿਆ ਜੀ। ਠੀਕ ਹੈ,
ਇਸ ਤੋਂ ਅੱਗੇ ਇੱਕ ਚਮਚ ਹੈਗਾ ਇਹਦਾ ਨਿੰਬੂ ਦਾ ਰਸ।
ਠੀਕ ਹੈ ਜੀ,
ਆ ਲਓ ਜੀ, ਨਿੰਬੂ ਦਾ ਰਸ ਇੱਕ ਚਮਚ ਪੈ ਗਿਆ।
ਠੀਕ ਹੈ ਜੀ,
ਤੀਸਰਾ ਅਦਰਕ ਦਾ ਰਸ ਹੋ ਗਿਆ, ਇੱਕ ਚਮਚ।
ਠੀਕ ਹੈ।
ਆਲੂ ਫਰੂਕੀ ਸਾਹਿਬ ਇਹ ਹੋ ਗਿਆ। ਇਹ ਤਿੰਨੇ ਚਮਚ ਪਾ ਕੇ ਬਸ ਆਪਾਂ ਖਾਲੀ ਪੇਟ ਲੈ ਲੈਣੇ ਹੈਗੇ ਆ।
ਕਿਆ ਬਾਤ, ਠੀਕ ਹੈ,
ਐਸਿਡ ਨੂੰ, ਬਦਹਜਮੀ ਨੂੰ, ਪੇਟ ਦੇ ਰੋਗਾਂ ਨੂੰ ਪਹਿਲੇ ਦਿਨ ਤੋਂ ਮਾਰ ਪਾਉਣਗੇ, ਬਿਲਕੁਲ ਠੀਕ ਕਰਨਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਕੋਲੇ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਹੁੰਦਾ ਜਾਂ ਟਾਈਮ ਨਹੀਂ ਲੱਗਦਾ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਕੇ ਦਿੰਦੇ ਹੋ?
ਉਹਨਾਂ ਦਾ ਹੱਲ ਆਪਾਂ ਹਮੇਸ਼ਾ ਹੀ ਜਿੱਦਾਂ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈਗਾ, ਦੇਖੋ ਸਟੋਮਾਫਿਟ ਜੇ ਨਾਮ ਦੀ ਕਿੱਟ ਹੈਗੀ ਆ, ਇਹਦੇ ਵਿੱਚ ਕਾਫੀ ਪਾਵਰਫੁਲ ਐਕਸਟ੍ਰੈਕਟ ਪਾਏ ਹੋਏ ਅਸੀਂ।
ਠੀਕ ਹੈ,
ਜਿੱਦਾਂ ਚਾਰ ਸ਼ੀਸ਼ੀਆਂ ਹੁੰਦੀਆਂ, ਚਾਰ ਸ਼ੀਸ਼ੀਆਂ ਦਾ ਸੈੱਟ ਹੁੰਦਾ ਪੇਟ ਦੇ ਰੋਗਾਂ ਵਾਸਤੇ।
ਠੀਕ ਹੈ, ਠੀਕ ਹੈ,
ਇਹਦੇ ਵਿੱਚ ਇਹਦੇ 20-20 ਡ੍ਰੌਪ ਲੈਣੇ ਹੁੰਦੇ ਚਾਰਾਂ ਚੋਂ।
ਠੀਕ ਹੈ,
ਆਹ ਦੇਖੋ, ਇਹ ਚਾਰਾਂ ਚੋਂ ਜਿਹੜੇ 20-20 ਡ੍ਰੌਪ 10-10 ਮਿੰਟ ਦੇ ਫਰਕ ਨਾਲ ਲੈਣੇ ਹੈਗੇ ਆ।
ਠੀਕ ਹੈ,
ਇਹਦੇ ਵਿੱਚ ਕਾਫੀ ਸਾਰੇ ਜਿਹੜੇ ਬਹੁਤ ਜੜੀਆਂ ਬੂਟੀਆਂ ਦੇ ਅਰਕ ਪਾਏ ਆ, ਜਿੱਦਾਂ ਅਤੀ ਵਿਸ਼ਾ, ਬ੍ਰਹਮੀ, ਕੁਟਾਜ, ਸੰਥੀ, ਜਿੱਦਾਂ ਇਹ ਕਾਫੀਆਂ ਪਾਵਰਫੁਲ ਜਿਹੜੀਆਂ ਜੜੀ ਬੂਟੀਆਂ ਦੇ ਅਰਕ ਪਾਏ ਹੈਗੇ ਇਹਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਕਿੰਨੇ ਕੁ ਪੁਰਾਣੇ ਰੋਗ ਨੂੰ ਤੁਸੀਂ ਸਾਂਭ ਲੈਂਦੇ ਹੋ?
ਪੇਟ ਦੇ ਰੋਗ ਤਾਂ ਫਰੂਕੀ ਸਾਹਿਬ ਭਾਵੇਂ 10-10 ਸਾਲ ਪੁਰਾਣੇ ਹੋਣ, ਲੋਕ ਪਰੇਸ਼ਾਨ ਹੋਣ, ਸਾਨੂੰ ਭੁੱਖ ਨਹੀਂ ਲੱਗਦੀ, IBS ਆ, ਕਿਸੇ ਨੂੰ ਕਬਜ਼ ਆ, ਕਿਸੇ ਨੂੰ ਪੇਟ 'ਚ ਦਰਦ ਹੈਗੀ ਆ। ਪੇਟ 'ਚ ਦਰਦ ਦੀ ਗੱਲ ਕਰੀਏ ਫਰੂਕੀ ਸਾਹਿਬ, ਪੇਟ ਦੀ ਦਰਦ ਤੋਂ ਲੋਕਾਂ ਦੇ ਮੈਂ ਦਰਸ਼ਕਾਂ ਵਾਸਤੇ ਦੱਸ ਦਿੰਦਾ ਹਾਂ, ਜਿੰਨਾ ਮਰਜ਼ੀ ਕਿਸੇ ਨੂੰ ਸਵੀਰੀਅਰ ਪੇਨ ਹੋ ਰਿਹਾ, ਪੇਟ 'ਚ ਦਰਦ ਹੋ ਰਿਹਾ, ਵੀ ਕਹਿੰਦੇ ਵੀ ਅਸੀਂ ਦੂਰੇ ਹੋ ਰਹੇ ਹਾਂ ਪੇਟ ਦੇ ਦਰਦ ਨਾਲ, ਇਹਦੀਆਂ 5 ਬੂੰਦਾਂ ਪਾ ਕੇ ਅਜਮਾ ਕੇ ਦੇਖ ਲਓ, 5 ਮਿੰਟ ਦੇ ਵਿੱਚ ਵਿੱਚ ਜਿਹੜਾ ਦਰਦ ਪੇਟ ਦਾ ਖਤਮ ਕਰ ਦੂਗੀ ਇਹ।
ਮਤਲਬ ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਹੈ ਨਾ, ਸਾਡੇ ਬੱਚਿਆਂ ਦੇ ਪੇਟ 'ਚ ਵੀ ਦਰਦ ਰਾਤ ਨੂੰ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਹੁੰਦਾ ਵੀ ਬਿਲਕੁਲ ਦਿੱਤਾ ਜਾਂਦਾ।
ਬੱਚਿਆਂ ਨੂੰ ਦਿੱਤਾ ਜਾ ਸਕਦਾ?
ਛੋਟੇ ਬੱਚੇ ਆ ਜਿਹੜੇ ਹੈਗੇ 10 ਸਾਲ ਤੋਂ ਛੋਟੇ, ਉਹਦੇ ਇਹਨੇ 2 ਡ੍ਰੌਪ ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਚਮਚੇ 'ਚ ਦੇ ਦਿਓ, ਨਾਲ ਦੀ ਨਾਲ ਪੇਟ ਦਰਦ ਰੁਕ ਜੂਗਾ।
ਠੀਕ ਹੈ,
ਜਿੱਦਾਂ ਆਪਾਂ ਉਹ ਜਿਹੜਾ 18 ਸਾਲ ਤੋਂ ਉੱਪਰ ਏਜ ਦੇ ਹੈਗੇ ਆ, ਉਹਨਾਂ ਨੂੰ ਫਿਰ ਅਸੀਂ 5 ਤੋਂ 6 ਡ੍ਰੌਪ ਦਿੰਦੇ ਹੈਗੇ। ਜੇ 5 ਮਿੰਟ ਦੇ ਵਿੱਚ ਹੀ ਰਿਜ਼ਲਟ ਦੇਊਗਾ, ਪੇਟ ਦਰਦ ਨੂੰ ਬਿਲਕੁਲ ਠੀਕ ਕਰੂਗਾ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇਹ ਸਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਜਿਹੜੇ ਰਸ ਹੈਗੇ ਨੇ ਅਦਰਕ ਦਾ, ਨਿੰਬੂ ਦਾ, ਪੁਦੀਨੇ ਦਾ, ਪੇਟ ਦੇ ਰੋਗਾਂ ਦੀ ਬਸ ਕਰਵਾ ਸਕਦੇ ਨੇ। ਪਰ ਕੁਝ ਕੁ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਇੱਥੇ ਲੈ ਕੇ ਆਏ ਸੀ ਤੇ ਹੁਣ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਉਹਨਾਂ ਨੂੰ ਕਿੰਨੀ ਕੁ ਰਾਹਤ ਹੈ। ਸਾਡੇ ਨਾਲ ਬਾਪੂ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਨੀਵੀਂ ਪਾਈ ਬੈਠੇ ਹੋ, ਠੀਕ ਹੈ ਸਾਰਾ ਕੁਝ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸ਼ੂਗਰ ਹੈ।
ਸ਼ੂਗਰ ਹੈ। ਕਿੰਨੀ ਹੈ ਸ਼ੂਗਰ?
350, 400 ਹੋ ਜਾਂਦੀ।
ਅੱਛਾ, ਮਿੱਠਾ ਜ਼ਿਆਦਾ ਬੋਲਦੇ ਹੋਵੋਗੇ ਤੁਸੀਂ?
ਹਾਂਜੀ।
ਮਿੱਠਾ ਤਾਂ ਨਹੀਂ ਜ਼ਿਆਦਾ ਬੋਲਦੇ?
ਨਹੀਂ ਨਹੀਂ।
ਅੱਛਾ, 350, 400। ਕਿੰਨੇ ਟਾਈਮ ਤੋਂ ਹੈ?
10 ਸਾਲ ਹੀ ਹੋ ਚਲੇ ਹੈ।
10 ਸਾਲ ਹੋ ਗਏ।
ਹਾਂਜੀ।
ਓਹੋ, ਤੇ ਫਿਰ ਤੁਸੀਂ ਤੇ ਸਮਝ ਲਓ ਵੀ ਸ਼ੂਗਰ ਦੇ ਗੋਲਡਨ ਮਰੀਜ਼ ਬਣ ਗਏ।
ਹਾਂਜੀ ਹਾਂਜੀ।
ਸਾਰੀਆਂ ਗੋਲੀਆਂ, ਸਾਰੇ ਕੈਪਸੂਲ, ਸਾਰੇ। ਅੱਛਾ, ਕਿ ਵਧਣੀ ਕਿਵੇਂ ਸ਼ੁਰੂ ਹੋਈ ਸੀ ਬਾਪੂ ਜੀ?
ਪਤਾ ਨਹੀਂ ਕਿੱਦਾਂ।
ਪਤਾ ਹੀ ਨਹੀਂ ਲੱਗਿਆ। ਹਾਂ, ਤੇ ਪਹਿਲੀ ਵਾਰ ਆਏ ਤੁਸੀਂ ਵੀ?
ਨਹੀਂ, ਪੰਜਵੀਂ ਵਾਰ ਆਇਆ ਇੱਥੇ ਮੈਂ।
ਪੰਜਵੀਂ ਵਾਰ ਆਏ ਹੋ। ਤੇ ਹੁਣ ਕਿੰਨੀ ਹੈ ਸ਼ੂਗਰ ਤੁਹਾਡੀ?
ਹੁਣ 200-250 ਰਹਿੰਦੀ ਹੈ।
ਅੱਛਾ, ਹੁਣ 200-250 ਰਹਿੰਦੀ ਹੈ ਤੇ
150 ਹੀ ਹੋ ਜਾਂਦੀ ਹੈ।
ਅੱਛਾ, ਕਈ ਵਾਰ 150 ਵੀ ਹੋ ਜਾਂਦੀ ਹੈ।
ਹਾਂਜੀ।
ਅੱਛਾ, ਪਰਹੇਜ਼ ਨਹੀਂ ਕਰਦੇ?
ਕਰੀਦਾ ਹੈ।
ਅੱਛਾ, ਪਰਹੇਜ਼ ਤੁਸੀਂ ਕਰਦੇ ਹੋ, ਉਸ ਦੇ ਬਾਵਜੂਦ ਵੀ ਫਿਰ ਤੁਹਾਡੀ ਜਿਹੜੀ ਜਦੋਂ ਸਭ ਤੋਂ ਪਹਿਲਾਂ ਤੁਸੀਂ ਇੱਥੋਂ ਲੈ ਕੇ ਗਏ ਪਹਿਲੀ ਵਾਰ, ਤੁਹਾਨੂੰ ਕਿੰਨਾ ਕੁ ਫਰਕ ਪਿਆ ਜਦੋਂ ਤੁਸੀਂ ਇੱਥੇ ਮੈਡੀਸਨ ਲੈ ਕੇ ਜਾ ਰਹੇ ਹੋ ਜਾਂ ਖਾ ਰਹੇ ਹੋ ਜਾਂ ਇਹਨਾਂ ਦੇ ਨੁਸਖੇ ਫਾਰਮੂਲੇ ਜਿਹੜੇ ਲੈ ਰਹੇ ਹੋ?
ਅੱਧਾ ਕੁ ਫਰਕ ਪਿਆ ਅੱਧਾ।
50% ਫਰਕ ਪੈ ਗਿਆ ਤੁਹਾਨੂੰ?
ਹਾਂਜੀ ਹਾਂਜੀ।
ਅੱਛਾ, ਉਹਦੇ ਨਾਲ ਕੋਈ ਸਰੀਰ 'ਚ ਹੋਰ ਵੀ ਫਰਕ ਲੱਗਿਆ?
ਨਹੀਂ, ਠੀਕ ਹੀ ਹੈ।
ਨਹੀਂ, ਜਿਹੜਾ ਹੋਰ ਸਰੀਰ ਹੈਗਾ ਕੋਈ ਡਿਗੂ ਡਿਗੂ ਕਰਦਾ, ਕਿਉਂਕਿ ਸ਼ੂਗਰ ਦੀਆਂ ਦਵਾਈਆਂ ਇੰਨੀਆਂ ਤੁਸੀਂ 10 ਸਾਲ ਤੋਂ ਖਾ ਲਈਆਂ, ਕਮਜ਼ੋਰੀ ਬੜੀ ਆ ਜਾਂਦੀ, ਉਹਦੇ 'ਚ ਕੁਝ ਫਰਕ ਲੱਗਿਆ?
ਹਾਂ, ਇਹ ਚੱਕਰ ਜਿਹਾ ਆਉਣ ਲੱਗ ਪੈਂਦੇ ਵਾਲੇ।
ਅੱਛਾ, ਜਿਹੜੇ ਚੱਕਰ ਜਿਹੇ ਆਉਂਦੇ ਸੀ ਉਹ ਬੰਦ ਹੋ ਗਏ?
ਹਾਂਜੀ ਹਾਂਜੀ।
ਜੀ ਜੀ ਜੀ। ਸੋ ਤੁਸੀਂ ਦੇਖੋ, ਬਾਪੂ ਜੀ ਦਾ ਕਹਿਣਾ ਹੈ ਕਿ ਉਹਨਾਂ ਨੂੰ 300 350 ਸ਼ੂਗਰ ਰਹਿੰਦੀ ਸੀ, ਹੁਣ ਕਈ ਵਾਰ ਉਹਨਾਂ ਦੀ ਸ਼ੂਗਰ ਹੈਗੀ ਹੈ ਜਿਹੜੀ ਉਹ 150 ਵੀ ਹੋ ਜਾਂਦੀ ਹੈ, 200 ਵੀ ਉਹਨਾਂ ਦੀ ਸ਼ੂਗਰ ਰਹਿ ਜਾਂਦੀ ਹੈ। ਤੇ ਜਿਹੜੇ ਸਾਨੂੰ ਲੁਧਿਆਣੇ ਵਾਲੇ ਸਾਡੇ ਨੇ ਦੱਸਿਆ ਉਹਨਾਂ ਨੂੰ ਕੀ ਪ੍ਰੋਬਲਮ ਹੈਗੀ, ਉਹ ਵੀ ਤੁਸੀਂ ਸਮਝਾਂਗੇ ਕਿ 3-4 ਸਾਲ ਤੋਂ ਸਾਡੇ ਲੁਧਿਆਣੇ ਵਾਲੇ ਜਿਹੜੇ ਭਾਈ ਸਾਹਿਬ ਹੈਗੇ ਨੇ ਕਾਫੀ ਪਰੇਸ਼ਾਨ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਾਫੀ ਪਰੇਸ਼ਾਨ ਲੱਗਦੇ ਹੋ। ਓਹੋ, ਚਲੋ ਦਿਲ ਤੁਸੀਂ ਹਲਕਾ ਨਾ ਕਰੋ ਤੇ ਪਰਮਾਤਮਾ ਭਲੀ ਕਰੇਗਾ। ਤੁਸੀਂ ਇੱਥੇ ਆਏ ਹੋ, ਇਸੇ ਕਰਕੇ ਅਸੀਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ। ਇਹ ਤੁਸੀਂ ਦੇਖੋ ਵੀ ਇਹ ਉਹ ਲੋਕ ਹੈਗੇ ਨੇ ਜਿਹੜੇ ਐਲੋਪੈਥੀ ਮੈਡੀਸਨ ਨੇ ਸਤਾਏ ਹੋਏ ਨੇ, ਪੈਸਾ ਖਰਚ ਕਰ ਰਹੇ ਨੇ, ਟਾਈਮ ਲਗਾ ਰਹੇ ਨੇ, ਪਰ ਇਹਨਾਂ ਦਾ ਕਹਿਣਾ ਸੀ, ਭਾਈ ਸਾਹਿਬ ਨੇ ਦੱਸਿਆ ਸੀ ਕਿ ਕੋਈ ਫਰਕ ਨਹੀਂ ਪੈਂਦਾ। 70 ਕਿਲੋ ਵਜ਼ਨ ਸੀ ਸਾਡੀ ਮਾਂ ਜੀ ਦਾ ਤੇ ਹੁਣ ਜਿਹੜਾ ਵਜ਼ਨ ਵੀ ਇਹਨਾਂ ਦਾ 45 ਕਿਲੋ ਰਹਿ ਗਿਆ। ਅੱਛਾ, ਚਲੋ ਹੌਸਲਾ ਰੱਖੋ ਤੁਸੀਂ, ਮੈਨੂੰ ਲੱਗਦਾ ਕਿ ਠੀਕ ਥਾਂ ਤੇ ਆ ਗਏ ਹੋ। ਹੌਸਲਾ ਰੱਖੋ ਥੋੜਾ ਜਿਹਾ, ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ, ਕੀ ਐਕਸਪੀਰੀਅੰਸ ਹੈਗਾ ਤੁਹਾਡਾ, ਜੇ ਤੁਸੀਂ ਠੀਕ ਸਮਝੋ ਦਵਾਈਆਂ ਵਾਲਾ।
ਦੱਸ, ਮੈਂ ਦਵਾਈਆਂ ਬਹੁਤ ਖਾਧੀਆਂ ਸੀ।
ਅੱਛਾ ਜੀ।
ਲੁਧਿਆਣੇ ਵੀ ਕੋਈ ਹਸਪੀਟਲ ਛੱਡਿਆ, DMC, CMC, ਜਿੱਥੇ ਜਿੱਥੇ ਜਾ ਹੋਇਆ ਗਿਆ, ਪਟਿਆਲੇ ਵੀ, ਚੰਡੀਗੜ੍ਹ ਵੀ।
ਹੂੰ
ਹੋਮੋਪੈਥਿਕ ਦਵਾਈ ਵੀ ਬਹੁਤ ਲਈ ਹੈ, ਐਕਟੋ ਹੋਮੋਪੈਥਿਕ ਵੀ ਲਈ ਹੈ, ਆਯੁਰਵੈਦਿਕ ਦਵਾਈਆਂ ਵੀ ਬਹੁਤ ਲਈਆਂ ਨੇ।
ਹੂੰ ਹੂੰ
ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈ ਰਿਹਾ। ਦਿਨ ਪਰ ਦਿਨ ਤਕਲੀਫ ਵੱਧਦੀ ਜਾ ਰਹੀ ਹੈ ਔਰ ਵਜ਼ਨ ਕਮ ਹੋ ਜਾ ਰਿਹਾ।
ਓਕੇ।
ਦਿਨ ਰਾਤ ਨੀਂਦ ਨਹੀਂ ਆਉਂਦੀ, ਬੇਚੈਨੀ ਲੱਗੀ ਰਹਿੰਦੀ ਆ। ਰਾਤਾਂ ਨੂੰ ਸਾਰ ਸਾਰ ਉੱਠ ਉੱਠ ਕੇ ਤੜਫਦੀ ਹਾਂ।
ਨਹੀਂ, ਤੁਸੀਂ ਡਾਕਟਰ ਤੋਂ ਇੰਨਾ ਟਾਈਮ ਇਲਾਜ ਕਰਾਇਆ ਮਾਂ ਜੀ, ਉਹਨਾਂ ਨੂੰ ਕਿਹਾ ਨਹੀਂ ਵੀ ਆਹ ਪ੍ਰੋਬਲਮ ਆ ਸਾਡੀਆਂ ਸੋਲਵ ਕਿਉਂ ਨਹੀਂ ਹੋ ਰਹੀ? ਫਿਰ ਇਲਾਜ ਕਿਸ ਤਰੀਕੇ ਦਾ ਕਰਾਇਆ, ਕੀ ਇਲਾਜ ਕੀਤਾ ਉਹਨਾਂ ਨੇ?
ਮਹੀਨੇ ਖਾ ਲਏ, 5-5 ਮਹੀਨੇ, ਹੁਣ ਨਾ ਤਾਂ ਕੀ ਲੈਣਾ ਮੈਂ।
ਹਾਂਜੀ, ਨਾਮ ਤਾਂ ਚਲੋ।
ਬਸ ਬਲੋ ਬਹੁਤ ਦਵਾਈਆਂ ਲਈਆਂ, ਕੋਈ ਛੱਡਿਆ ਨਹੀਂ ਮੈਂ।
ਓਏ ਹੋਏ।
ਲਾਸਟ ਬਸ ਚਲੀ ਲੈ ਕੇ ਆਏ ਹਾਂ ਇੱਥੇ।
ਡਾਕਟਰ ਸਾਹਿਬ ਨੂੰ ਜਰਾ ਡਾਕਟਰ ਸਾਹਿਬ ਨੂੰ ਬੁਲਾਇਓ, ਦੇਖੀਏ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਇੱਥੇ ਹੀ ਕਰਦੇ ਹਾਂ ਕਿ ਇਹਨਾਂ ਦਾ ਹੱਲ ਕਿੰਨੇ ਟਾਈਮ 'ਚ ਇਹ ਕਰ ਸਕਦੇ ਨੇ, ਕਿਵੇਂ ਹੋ ਸਕਦਾ ਹੈ। ਅੱਛਾ ਮਾਂ ਜੀ, ਇੱਕ ਹੋਰ ਗੱਲ ਦੱਸੋ, ਤੁਹਾਡੇ ਜਿਹੜੇ ਹੰਝੂ ਹੈਗੇ ਨੇ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਕਲੀਅਰ ਕਰ ਰਹੇ ਨੇ ਕਿ ਤੁਹਾਨੂੰ ਐਲੋਪੈਥੀ ਵਾਲੇ ਮਾਮਲਿਆਂ ਦੇ ਵਿੱਚ ਬੜਾ ਉਲਝਾ ਲਿਆ ਗਿਆ। ਸ਼ੁਰੂਆਤ ਕਿਵੇਂ ਹੋਈ ਸੀ, ਕੀ ਹੋਇਆ ਕੀ ਸੀ ਸ਼ੁਰੂਆਤ 'ਚ?
ਬਸ ਤੇਜ਼ਾਬ ਹੀ ਬਣਨਾ ਸ਼ੁਰੂ ਹੋਇਆ ਇੱਕਦਮ, ਸਾਰੇ ਸਰੀਰ 'ਚ ਜਲਨ ਹੋ ਰਹੀ ਹੈ, ਸਾਰੀ ਲੱਤਾਂ ਦੇ ਵਿੱਚ ਜਲਨ ਹੋ ਰਹੀ ਹੈ, ਨੀਂਦ ਨਹੀਂ ਆਉਂਦੀ ਸਾਰੀ ਰਾਤ, ਉੱਠ ਉੱਠ ਕੇ ਭੱਜਦੀ ਹਾਂ ਫਿਰ ਮੈਂ, ਸਾੜ ਪੈਂਦਾ ਸਾਰੇ ਸਰੀਰ ਦੇ ਵਿੱਚ।
ਹੂੰ ਹੂੰ ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਸਾਹਿਬ ਵੀ ਨੇ। ਡਾਕਟਰ ਸਾਹਿਬ ਇੱਥੇ ਹੀ ਅਸੀਂ ਇਹਨਾਂ ਨੂੰ ਇਹਨਾਂ ਦੇ ਡੈਸਕ ਦੇ ਉੱਤੋਂ ਬੁਲਾਇਆ ਹੈ। ਡਾਕਟਰ ਸਾਹਿਬ, ਸਾਡੇ ਮਾਂ ਜੀ ਕਾਫੀ ਜ਼ਿਆਦਾ ਪਰੇਸ਼ਾਨ ਹੈਗੇ ਨੇ।
ਹਾਂਜੀ,
ਇਹਨਾਂ ਨੇ ਸਾਨੂੰ ਪਰੇਸ਼ਾਨੀ ਦੱਸੀ ਹੈ ਵੀ ਪਿਛਲੇ 3-4 ਸਾਲ ਤੋਂ ਉਹਨਾਂ ਦੇ ਹੰਝੂ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਹਿ ਰਹੇ ਨੇ। ਉਹ ਕਹਿ ਰਹੇ ਨੇ ਵੀ ਅਸੀਂ ਪਿਛਲੇ ਕਈ ਸਾਲਾਂ ਤੋਂ ਮੈਡੀਸਨ ਖਾ ਲਈ ਹੈ, ਹਰ ਤਰ੍ਹਾਂ ਦੀ ਮੈਡੀਸਨ ਖਾ ਲਈ ਹੈ। ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਚੈਲੰਜ ਅੱਜ ਕਰ ਸਕਦੇ ਹੋ? ਚਲੋ
ਕੀ ਐਸਿਡ ਬਣ ਰਿਹਾ ਇਹਨਾਂ ਦੇ, ਕੀ ਹੋ ਰਿਹਾ?
ਜਲਨ ਹੋ ਰਹੀ ਹੈ ਸਾਰੇ ਸਰੀਰ, ਲੱਤਾਂ ਜਲਨ ਹੋ ਰਹੀ, ਲੱਕ ਜਲਨ ਹੋ ਰਹੀ ਹੈ।
ਪੇਟ 'ਚ ਜਲਨ ਹੋ ਰਹੀ ਹੈ।
ਹਾਂਜੀ, ਇੱਥੇ ਜਲਨ ਬਹੁਤ ਜ਼ਿਆਦਾ ਹੋ ਰਹੀ ਹੈ।
ਆਓ ਜ਼ਰਾ ਮਾਂ ਜੀ, ਜ਼ਰਾ ਤੁਸੀਂ ਮੂਹਰੇ ਆਓ, ਅਸੀਂ ਇਹਦੇ ਨਾਲ ਹੀ ਤੁਹਾਡੀ ਗੱਲਬਾਤ ਅਸੀਂ ਕਰਵਾ ਲੈਂਦੇ ਹਾਂ। ਇਹ ਦੇਖੋ, ਇੱਕ ਚੈਲੰਜਿੰਗ ਕੇਸ ਹੈਗਾ ਡਾਕਟਰ ਸਾਹਿਬ ਵਾਸਤੇ ਵੀ ਔਰ ਇਸ ਫੀਲਡ ਦੇ ਮਾਹਰ ਬੰਦਿਆਂ ਵਾਸਤੇ ਵੀ। ਮਾਂ ਜੀ ਨੂੰ ਜਿਹੜੀ ਜਿਹੜੀ ਪ੍ਰੋਬਲਮ ਹੈਗੀਆਂ ਨੇ, ਇਹ ਕਹਿੰਦੇ ਨੇ ਪਿਛਲੇ 3-4 ਸਾਲਾਂ ਤੋਂ ਕੋਈ ਡਾਕਟਰ ਇਸ ਤਰ੍ਹਾਂ ਦਾ ਹੈ ਹੀ ਨਹੀਂ ਜਿਹੜਾ ਉਹਨਾਂ ਨੇ ਨਾ ਛੱਡਿਆ ਹੋਵੇ। ਆਪਣੀ ਪ੍ਰੋਬਲਮ ਦੱਸਿਓ ਜ਼ਰਾ ਪਹਿਲਾਂ।
ਹਾਂਜੀ, ਦੱਸੋ ਪ੍ਰੋਬਲਮ।
ਬਸ ਇੱਥੇ ਕਿ ਜਲਣਾ ਪੈਨਕ੍ਰੀਆਸ ਨੇ, ਇੱਥੇ ਕਿ ਜਲਨ ਹੁੰਦੀ ਹੈ, ਜਲਨ ਹੋ ਕੇ ਸਾਰੇ ਪੇਟ ਦੇ ਵਿੱਚ ਜਲਨ ਹੁੰਦੀ ਹੈ, ਫਿਰ ਇੱਥੇ ਜਲਨ ਹੋਣ ਲੱਗ।
ਹਾਂਜੀ, ਛਾਤੀ 'ਚ ਵੀ ਆ ਜਾਂਦੀ ਹੈ, ਐਸਿਡ ਬਣਦਾ,
ਹਾਂਜੀ ਹਾਂਜੀ। ਫਿਰ ਸਾਰੇ ਲੱਕ ਦੇ ਵਿੱਚ ਜਲਨ, ਗੋਡਿਆਂ ਵਿੱਚ ਜਲਨ, ਪੈਰਾਂ 'ਚੋਂ ਇੰਨਾ ਸੇਕ ਨਿਕਲ, ਲੱਤਾਂ 'ਚੋਂ ਸੇਕ, ਕੰਨਾਂ 'ਚੋਂ ਸੇਕ ਨਿਕਲਦਾ ਵੇ।
ਪੇਟ 'ਚ ਦਰਦ ਵੀ ਹੁੰਦੀ ਹੈ।
ਹਾਂਜੀ, ਦਰਦ ਵੀ ਹੁੰਦੀ ਆ।
ਕੋਈ ਗੱਲ ਨਹੀਂ, ਬਿਲਕੁਲ ਇੱਕ ਹਫ਼ਤੇ 'ਚ ਬਿਲਕੁਲ ਆਰਾਮ ਆ ਜਾਣਾ, ਬਿਲਕੁਲ ਠੀਕ ਹੋ ਜਾਣਾ, ਕੋਈ ਗੱਲ ਨਹੀਂ, 6 ਤੋਂ 7 ਦਿਨ ਦੇ ਵਿੱਚ ਵਿੱਚ।
ਬਲਕਿ ਮੈਂ ਤਾਂ ਉਹ ਛੱਡਿਆ ਨਹੀਂ, ਮੈਨੂੰ ਤਾਂ ਕਿਸੇ 'ਤੇ ਵੀ ਹੁਣ ਭਰੋਸਾ ਨਹੀਂ ਰਿਹਾ ਡਾਕਟਰ ਸਾਹਿਬ, ਮੈਂ ਇੰਨੀ ਬੇਵੱਸ ਹਾਂ। DMC, CMC, Patiala, Chandigarh, Ayurvedic ਦਵਾਈ, ਇਲੈਕਟ੍ਰੋ ਹੋਮਿਓਪੈਥਿਕ, ਹੋਮਿਓਪੈਥਿਕ।
ਘਬਰਾਓ ਨਾ ਤੁਸੀਂ ਬਿਲਕੁਲ।
ਕੀ ਪ੍ਰੋਬਲਮ ਹੋ ਸਕਦੀ ਹੈ ਡਾਕਟਰ ਸਾਹਿਬ ਸਾਡੀ ਮਾਂ ਜੀ ਨੂੰ ਇੰਨੀ ਜਿਹੜੀ ਪ੍ਰੋਬਲਮ ਤੁਹਾਡੇ ਮੁਤਾਬਕ?
ਇੰਨੀ ਜ਼ਿਆਦਾ ਸੇਕ ਨਿਕਲਦਾ ਲੱਤਾਂ 'ਚ, ਨਾੜਾਂ ਨਸਾਂ 'ਚ ਝੁਣਝੁਣੀ ਜਿਹੀ ਹੁੰਦੀ ਪੈਰਾਂ ਥੱਲੇ।
ਇਹਨਾਂ ਦੇ ਨਾ ਫਰੂਕੀ ਸਾਹਿਬ ਲੀਵਰ 'ਚ ਗਰਮੀ ਹੈ, ਪੇਟ ਦੇ ਵਿੱਚ ਓਵਰ ਐਸਿਡ ਬਣ ਰਿਹਾ, ਉਹਦੇ ਕਾਰਨ ਪ੍ਰੋਬਲਮ ਆ ਰਹੀ ਇਹਨਾਂ ਨੂੰ।
ਸਾਰੀ ਪ੍ਰੋਬਲਮ ਉਹਦੇ ਕਰਕੇ।
ਹਾਂਜੀ, ਐਸਿਡ ਓਵਰ ਜਿਹੜਾ ਹੈਗਾ ਨਾ ਉੱਪਰ ਜਦੋਂ ਚੈਸਟ ਤੇ ਆ ਜਾਂਦਾ ਤੇ ਉਹ 'ਚ ਜਲਨ ਹੁੰਦੀ ਹੈ, ਜੋ ਪੇਟ 'ਚ ਵੱਧ ਜਾਂਦਾ ਪੇਟ 'ਚ ਜਲਨ ਹੁੰਦੀ, ਦਰਦ ਹੁੰਦੀ ਹੈ ਨਾ।
ਦੋ ਦੋ ਕੈਪਸੂਲ ਮੈਂ ਖਾਲੀ ਪੇਟ ਵਾਲੇ ਖਾਂਦੀ ਹਾਂ ਡੇਲੀ।
ਅੱਛਾ, ਮਤਲਬ ਫਿਰ ਤੇ ਡਾਕਟਰ ਸਾਹਿਬ ਠੀਕ ਕਹਿ ਰਹੇ ਨੇ ਵੀ ਤੇਜ਼ਾਬ ਇੰਨਾ ਜ਼ਿਆਦਾ ਬਣਦਾ ਹੈ।
ਹਾਂਜੀ।
ਓਕੇ।
ਤੇ ਡਾਕਟਰ ਸਾਹਿਬ, ਤੁਸੀਂ ਕਿੰਨਾ ਟਾਈਮ ਮੰਨਦੇ ਹੋ ਚੈਲੰਜਿੰਗ ਕੇਸ ਹੈਗਾ ਸਾਡੇ ਵਾਸਤੇ?
ਹਫ਼ਤੇ 'ਚ ਫਰੂਕੀ ਸਾਹਿਬ ਬਿਲਕੁਲ ਠੀਕ ਹੋ ਜਾਣਗੇ।
ਫਰਕ ਪਊਗਾ?
ਬਿਲਕੁਲ ਬਿਲਕੁਲ ਨਹੀਂ, ਐਸਿਡ ਬਹੁਤ ਜਲਦੀ ਕੰਟਰੋਲ ਕਰਦੀ ਹੈ ਆਪਣੀ ਇਲੈਕਟ੍ਰੋਪੈਥੀ।
ਮੈਂ ਤਾਂ ਫਿਰ ਉਸੇ ਵੇਲੇ ਆ ਕੇ ਦੁਬਾਰਾ ਵੀਡੀਓ ਬਣਾ ਕੇ ਮੈਂ ਤਾਂ ਫਿਰ ਕਹੂੰਗੀ ਡਾਕਟਰ ਸਾਹਿਬ ਕਿ
ਹੁਣ ਤੁਹਾਨੂੰ ਪ੍ਰੋਬਲਮ ਆ ਜੀ? ਹੁਣ ਤੁਹਾਨੂੰ ਪ੍ਰੋਬਲਮ ਹੈਗੀ ਹੈ?
ਤੁਹਾਡਾ ਬਹੁਤ thank. ਹਾਂਜੀ, ਹੁਣ ਹਾਂਜੀ, ਖਾਲੀ ਪੇਟ ਬਿਲਕੁਲ ਨਹੀਂ ਹਾਂ, ਦੋ ਕੈਪਸੂਲ ਖਾ ਕੇ ਆਈ ਹੈ।
ਹੁਣ ਤੁਹਾਨੂੰ ਪ੍ਰੋਬਲਮ ਹੈਗੀ ਹੈ? ਅੱਛਾ,
ਕੋਈ ਗੱਲ ਨੀ, ਤੁਹਾਨੂੰ ਇੱਕ ਵਾਰੀ 5 ਡ੍ਰੌਪ ਦਿੰਨੇ, 5 ਮਿੰਟ 'ਚ ਹੀ ਫਰਕ ਪੈ ਜਾਣਾ, ਬੇਫਿਕਰ ਹੋ ਜਾਓ ਤੁਸੀਂ। ਕੱਲ ਵੀ ਇੱਕ ਪੇਸ਼ੈਂਟ ਆਇਆ ਸੀ, ਉਹ ਪੇਟ 'ਚ ਦਰਦ ਬਹੁਤ ਹੋ ਰਿਹਾ ਸੀ ਫਰੂਕੀ ਸਾਹਿਬ, ਉਹਨਾਂ ਦੀ ਵਾਰੀ ਵੀ ਹਜੇ ਪਿੱਛੇ ਸੀ, ਅੱਧਾ ਘੰਟਾ ਲੱਗਦਾ ਸੀਗਾ।
ਠੀਕ ਹੈ। ਤੇ ਮੈਨੂੰ ਲੱਗਦਾ ਕਿ ਮਾਂ ਜੀ ਜਿੰਨੇ ਔਖੇ ਨੇ ਡਾਕਟਰ ਸਾਹਿਬ, ਮੈਂ ਖੁਦ ਇਸ ਵੇਲੇ ਥੋੜਾ ਜਿਹਾ ਭਾਵੁਕ ਹਾਂ, ਤੇ ਮਾਂ ਜੀ ਦਾ ਜਿਹੜਾ ਟ੍ਰੀਟਮੈਂਟ ਹੈਗਾ ਮੈਨੂੰ ਲੱਗਦਾ ਕਿ ਛੇਤੀ ਸ਼ੁਰੂ ਕਰਨਾ ਚਾਹੀਦਾ ਆਪਾਂ ਨੂੰ। ਔਰ ਜਿਹੜੀਆਂ ਬੂੰਦਾਂ ਹੈਗੀਆਂ ਨੇ, ਜਿਹੜੀਆਂ ਤੁਹਾਡੇ ਬੂੰਦਾਂ ਹੈ ਨੇ, ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਆਵਾਜ਼ ਬਣੀ, ਉਹਨਾਂ ਲੋਕਾਂ ਤੱਕ ਸਹੀ ਅਸੀਂ ਕੋਸ਼ਿਸ਼ ਸਾਡੀ ਹੀ ਹੁੰਦੀ ਹੈ, ਚਲੋ ਕੋਈ ਫਰਿਸ਼ਤਾ ਨਹੀਂ ਬਣ ਸਕਦਾ, ਲੇਕਿਨ ਸਾਡੀਆਂ ਕੋਸ਼ਿਸ਼ਾਂ ਹਮੇਸ਼ਾ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਅਸੀਂ ਤੁਹਾਨੂੰ ਸਹੀ ਗਾਈਡ ਕਰੀਏ ਔਰ ਸਹੀ ਥਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਜੋ ਸਾਨੂੰ ਲੱਗਦਾ ਹੈ ਅਸੀਂ ਤੁਹਾਨੂੰ ਸਹੀ ਥਾਂ ਤੇ ਲੈ ਕੇ ਆਈਏ। ਤੇ ਮਾਂ ਦੀ ਪਤਾ ਨਹੀਂ ਮਾਂ ਜੀ ਵਰਗੀਆਂ ਕਿੰਨੀਆਂ ਕੁ ਸਾਡੀਆਂ ਲੇਡੀਜ਼ ਹੈਗੀਆਂ ਨੇ ਜਿਹੜੀਆਂ ਇਸ ਵੇਲੇ ਪੈਸਾ ਲਾ ਕੇ, ਕੰਮ ਛੱਡ ਕੇ, ਆਪਣੇ ਪਰਿਵਾਰ ਦੀਆਂ ਅਸੀਂ ਕਹਿ ਲਈਏ ਕਿ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਪੈਸੇ ਜਮ੍ਹਾਂ ਕਰਕੇ ਆਪਣੀ ਬਿਮਾਰੀ ਤੇ ਲਾ ਰਹੇ ਨੇ, ਪਰ ਉਹਨਾਂ ਵਾਂਗੂ ਫਰਕ ਹੈ ਜਿਹੜਾ ਉਹਨਾਂ ਨੂੰ ਕੁਝ ਨਹੀਂ ਪੈ ਰਿਹਾ। ਤੇ ਡਾਕਟਰ ਸਾਹਿਬ ਨੇ ਅੱਜ ਇੱਕ ਵੱਡਾ ਚੈਲੰਜ ਲਿਆ। ਉਹਨਾਂ ਦਾ ਕਹਿਣਾ ਹੈ ਕਿ ਹਫਤੇ ਦੇ ਵਿੱਚ ਵਿੱਚ ਇਹਨਾਂ ਦੀ ਜਿਹੜੀ ਪੇਟ ਦੀ ਪ੍ਰੋਬਲਮ ਹੈਗੀ ਹੈ, ਜਿਹੜੀ ਇਹਨਾਂ ਦੀ ਐਸਿਡ ਦੀ ਪ੍ਰੋਬਲਮ ਹੈਗੀ ਆ, ਉਹ ਅਸੀਂ ਹੱਲ ਕਰਕੇ ਦਵਾਂਗੇ। ਔਰ ਫਿਲਹਾਲ ਟੈਂਪਰੇਰੀ ਰਿਲੀਫ ਵਾਸਤੇ, ਫਿਲਹਾਲ ਰਿਲੀਫ ਵਾਸਤੇ 5 ਡ੍ਰੌਪ ਹੈਗੇ ਨੇ, ਇਹਨਾਂ ਨੂੰ ਪਿਲਾ ਰਹੇ ਨੇ। ਉਸ ਤੋਂ ਬਾਅਦ ਅਸੀਂ ਮਾਂ ਜੀ ਨਾਲ ਗੱਲਬਾਤ ਅਸੀਂ ਕਰਾਂਗੇ। ਡਾਕਟਰ ਸਾਹਿਬ, ਤੁਹਾਨੂੰ ਬਹੁਤ
ਠੀਕ ਹੈ ਜੀ, ਸਿੰਗਲ ਡੋਜ਼ ਦਿੰਨੇ ਇਹਨਾਂ ਨੂੰ ਇੱਕ ਵਾਰੀ, ਬਹੁਤ ਜਲਦੀ ਫਰਕ ਪੈ ਜਾਊਗਾ।
ਕਿਆ ਬਾਤ ਹੈ ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਾਡੇ ਨਾਲ ਇੱਕ ਹੋਰ ਸੱਜਣ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਪ੍ਰੀਤਮ ਸਿੰਘ ਜੀ।
ਤੁਸੀਂ ਕਿੱਥੋਂ ਆਏ ਹੋ?
ਭਗਤਾ ਭਾਈ ਕਿਤੋਂ।
ਕੀ ਪ੍ਰੋਬਲਮ ਲੈ ਕੇ ਆਏ ਹੋ?
BP ਵੱਧਦਾ ਸੀਗਾ ਜੀ।
ਬੀਪੀ ਵੱਧਦਾ ਸੀ?
ਹਾਂਜੀ ਹਾਂਜੀ, ਵੱਧਦਾ ਸੀ।
ਹੁਣ ਨਹੀਂ ਵੱਧਦਾ?
ਨਹੀਂ, ਪਹਿਲੀ ਦੂਜੀ ਵਾਰੀ ਆਇਆ ਮੈਂ ਤਾਂ ਦਵਾਈ ਲੈਣ।
ਅੱਛਾ, ਦੂਸਰੀ ਵਾਰ ਤੁਸੀਂ ਆਏ ਹੋ।
ਹਾਂ।
ਕਿੰਨਾ ਬੀਪੀ ਰਹਿੰਦਾ ਸੀ ਤੁਹਾਡਾ?
ਤੁਹਾਨੂੰ ਪਤਾ 2 ਕੁ ਨੂੰ ਜਾ ਵੜਦਾ ਸੀਗਾ, 170 80 'ਤੇ ਜਾ ਵੜਦਾ ਸੀਗਾ।
ਹੈ ਜੀ, 170 80 ਤੇ ਜਾ ਰਹਿੰਦਾ ਸੀ ਤੁਹਾਡਾ ਬੀਪੀ, ਤੇ ਹੁਣ ਕਿੰਨਾ
ਹੁਣ ਤਾਂ ਚੈੱਕ ਕਰਾਇਆ ਨਹੀਂ, ਦੂਜੀ ਵਾਰੀ ਦਵਾਈ ਲਈ ਆ, ਦਵਾਈ ਲੈਣੀ ਆ ਇੱਥੋਂ।
ਹੈ ਜੀ? ਅੱਛਾ, ਹਜੇ ਲੈਣੀ ਹੈ। ਪਹਿਲੀ ਵਾਰ ਆਏ ਹੋ?
ਨਾ, ਦੂਜੀ ਵਾਰ ਆਏ ਆ।
ਨਹੀਂ, ਫਿਰ ਪਹਿਲੀ ਵਾਰ 'ਚ ਕੀ ਫਰਕ ਪਿਆ?
ਘੱਟ ਗਿਆ ਅੱਗੇ ਨਾਲੋਂ,
ਕਿੰਨਾ ਘਟ ਗਿਆ?
ਤਕਰੀਬਨ 130 35 'ਤੇ ਆ ਗਿਆ ਸੀਗਾ।
ਮਤਲਬ ਕਿੰਨੇ ਟਾਈਮ 'ਚ ਤੁਸੀਂ ਦਵਾਈ ਲਈ ਹੈ?
20 ਦਿਨ ਹੀ ਖਾਧੀ ਆ।
20 ਦਿਨਾਂ 'ਚ ਤੁਹਾਡਾ 50 ਪੁਆਇੰਟ ਘਟ ਗਿਆ ਸਮਝੋ।
ਹਾਂਜੀ।
ਉਹਦੇ ਨਾਲ ਫਰਕ ਹੋਰ ਕੀ ਲੱਗਿਆ?
ਬਸ ਇਹ BP ਤੇ ਹੋਰ ਤਾਂ ਕੋਈ ਹੈ ਨਹੀਂ ਸੀ ਪ੍ਰੋਬਲਮ।
ਅੱਛਾ, ਕੱਲੀ ਬੀਪੀ ਦੀ ਪ੍ਰੋਬਲਮ ਸੀ।
ਪ੍ਰੋਬਲਮ ਸੀ।
ਗੋਲੀ ਖਾ ਰਹੇ ਸੀ ਤੁਸੀਂ?
ਕਿਤੇ ਕਿਤੇ ਖਾਂਦੇ, ਪੱਕੀ ਨਹੀਂ ਸੀਗੀ।
ਤੇ ਫਿਰ ਜਿਸ ਦਿਨ ਦੀ ਤੁਸੀਂ ਹੁਣ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦਾ ਸ਼ੁਰੂ ਕੀਤਾ, ਫਰਕ ਲੱਗਿਆ ਹੈ? ਗੋਲੀ ਖਾ ਰਹੇ ਹੋ ਜਾਂ ਛਡਾਤੀ?
ਨਹੀਂ, ਛੱਡਤੀ।
ਹੈ ਜੀ, ਛੱਡਤੀ ਗੋਲੀ?
ਛੱਡਤੀ। ਹਾਂਜੀ ਹਾਂਜੀ, 5-7 ਦਿਨ ਖਾ ਕੇ ਛੱਡਤੀ ਸੀ।
ਅੱਛਾ, ਮਤਲਬ ਹੁਣ ਤੁਹਾਨੂੰ ਗੋਲੀ ਖਾਧੇ ਨੂੰ ਕਿੰਨਾ ਟਾਈਮ ਹੋ ਗਿਆ?
10-12 ਦਿਨ ਹੋ ਗਏ ਹੋਣਗੇ।
ਵਧਿਆ ਨਹੀਂ?
ਨਾ, ਵਧਿਆ ਨਹੀਂ ਹੁਣ।
ਜੀ ਜੀ ਜੀ। ਸੋ ਤੁਸੀਂ ਦੇਖੋ, ਬਾਈ ਜੀਆਂ ਦਾ ਬੀਪੀ ਹੈਗਾ ਜਿਹੜਾ ਉਹ ਵੱਧ ਰਿਹਾ ਸੀ ਔਰ ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਹੁਣ ਇਹ ਗੋਲੀ ਹੈਗੀ ਹੈ ਇਹਨਾਂ ਦੀ ਛੁੱਟ ਗਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਜਰਨੈਲ ਸਿੰਘ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ amritsar ਜ਼ਿਲ੍ਹਾ ਤੇ ਪਿੰਡ ਲੇਲੀਆਂ ਤੋਂ ਆਇਆ।
ਅੱਛਾ, ਲੇਲੀਆਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸ਼ੂਗਰ ਜੋ ਤੇ ਸ਼ੂਗਰ ਰਹਿੰਦੀ ਜੋ 300 ਰਹਿੰਦੀ ਆ।
ਅੱਛਾ, ਕਿੰਨੀ ਰਹਿੰਦੀ ਹੈ ਸ਼ੂਗਰ ਤੁਹਾਡੀ? ਅੱਛਾ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ ਤੇ ਉਹ ਸਾਡੇ ਪਿੰਡੋਂ ਆਉਂਦੇ ਸੀ ਦਵਾਈ ਲੈਣ ਇੱਥੇ, ਉਹ ਠੀਕ ਹੋ ਗਏ ਤਿੰਨ ਚਾਰ।
ਅੱਛਾ ਜੀ, ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਨੂੰ ਕਿਸੇ ਨੂੰ ਹਾਰਟ ਦਾ ਸੀ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ, ਉਹ ਬਿਲਕੁਲ ਸਹੀ ਹੋਏ ਆ।
ਤੁਸੀਂ ਹਾਰਟ ਵਾਲੇ ਤੇ ਭਰੋਸਾ ਕੀਤਾ, ਸ਼ੂਗਰ ਵਾਲੇ ਤੇ ਭਰੋਸਾ ਕੀਤਾ? ਜਿਹੜਾ ਤੁਹਾਨੂੰ ਉਹਨਾਂ ਨੇ ਦੱਸਿਆ ਸਾਨੂੰ ਉਹ ਦੱਸੋ।
ਉਹਨਾਂ ਇਹ ਦੱਸਿਆ ਵੀ ਉੱਥੇ ਤੁਸੀਂ ਚੱਲ ਜਾਓ, ਸ਼ੂਗਰ ਤੁਹਾਡੀ ਬਿਲਕੁਲ ਸਹੀ ਹੋ ਜਾਊਗੀ।
ਅੱਛਾ, ਉਹਨਾਂ ਨੂੰ ਪਹਿਲਾਂ ਸ਼ੂਗਰ ਸੀ?
ਇੱਕ ਨੂੰ ਸ਼ੂਗਰ ਸੀ, ਇੱਕ ਨੂੰ ਹਾਰਟ ਸੀ, ਤਿੰਨ ਮਰੀਜ਼ ਆਏ।
ਅੱਛਾ ਅੱਛਾ,
ਸ਼ੂਗਰ ਵਾਲਾ ਸਹੀ ਹੋਇਆ ਤਾਂ ਫਿਰ ਮੈਂ
ਹਾਰਟ ਵਾਲੇ ਤੇ ਨਹੀਂ ਪਤਾ?
ਹਾਰਟ ਵਾਲਾ ਵੀ ਠੀਕ ਆ, ਤਿੰਨੇ ਤਿੰਨੇ ਠੀਕ ਹੋਏ ਨੇ ਉਹਨਾਂ।
ਅੱਛਾ, ਤੁਹਾਡੇ ਪਿੰਡੋਂ ਤਿੰਨ ਆਏ ਤੇ ਤਿੰਨ ਹੀ ਠੀਕ ਹੋ ਗਏ।
ਆ ਤੇ ਉਹਨਾਂ ਦਾ ਫਿਰ ਕਾਰਡ ਲੈ ਕੇ ਮੇਰੇ ਮੈਂ ਅੱਜ ਆਇਆ।
ਅੱਛਾ ਅੱਛਾ, ਚਲੋ ਹੁਣ ਤੁਹਾਡਾ ਨੰਬਰ ਚੌਥਾ ਲੱਗ ਜਾਣਾ ਮੇਰੇ ਖਿਆਲ ਨਾਲ, ਪਰਮਾਤਮਾ ਕਰੇ।
ਹਾਂਜੀ ਹਾਂਜੀ। ਆਹ ਵੇਖੋ, ਹਾਂਜੀ ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਉਹ ਲੋਕ ਹੈਗੇ ਨੇ ਜਿਹੜੇ ਐਲੋਪੈਥੀ ਤੋਂ ਸਤਾਏ ਹੋਏ ਨੇ, ਅਸੀਂ ਕਹਿ ਲਈਏ ਔਖੇ ਹੋਏ ਨੇ, ਦਵਾਈਆਂ ਖਾ ਖਾ ਕੇ ਆਪਣਾ ਆਰਥਿਕ ਤੌਰ ਤੇ ਵੀ ਮਾਨਸਿਕ ਤੌਰ ਤੇ ਵੀ ਜਿਹੜਾ ਇਹ ਅਸੀਂ ਕਹਿ ਲਈਏ ਕਿ ਸ਼ੋਸ਼ਣ ਹੁਣ ਤੱਕ ਉਹ ਕਰਵਾ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਕੁਝ ਵੀ ਫਰਕ ਹੈਗਾ ਜਿਹੜਾ ਉਹਨਾਂ ਗੋਲੀਆਂ ਨਾਲ, ਕੈਪਸੂਲਾਂ ਨਾਲ ਸਾਡਾ ਨਹੀਂ ਪਿਆ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਵੀਡੀਓ ਦੇ ਵਿੱਚ ਜਿਹੜਾ ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਵਿਖਾਇਆ ਹੈ, ਉਸ ਨੁਸਖੇ ਨੂੰ, ਫਾਰਮੂਲੇ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਗੱਲ ਜ਼ਰੂਰ ਕਰਨੀ ਹੈ। ਤੁਸੀਂ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਪਰ ਆਪਣੀ ਮਰਜ਼ੀ ਹੈ ਜਿਹੜੀ ਉਹ ਨੁਸਖਾ ਫਾਰਮੂਲਾ ਵਰਤਣ ਲੱਗੇ ਨਹੀਂ ਕਰਨੀ। ਧੰਨਵਾਦ।